ਇਹ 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 ਚੰਦ ਪ੍ਰਗੈ ਤਾਰ ਗਿਆ ਲੈ ਹੋਰ ਕੁਛ ਹੋਣਾ ਨਹੀਂ ਗਿਆ ਤਾਰ ਆਪਣੀ ਛੱਡ ਕੇ ਤੇ ਤੁਹਾਨੂੰ ਲਵਾ ਗਿਆ ਉਡਣਾ ਲਾ ਚਿੱਤਰ ਨਾ ਉਡਣਾ ਕੇ ਡੀਆਂ ਖੁੱਟ ਗਈ ਅੱਟ ਭਾਗ ਆਇਆ ਹੀ ਲੱਤਾ ਮਾਰਨ ਦੇ ਉੱਤੇ ਨਾ ਡੋਰ ਜੀ ਮੰਗੂ ਨਾ ਕੋਈ ਲੈ ਖਡਾਉਣੇ ਤੇ ਤੂੰ ਬੱਤਾ ਵਾ ਤੇ ਉਹਨਾਂ ਨੂੰ ਵੇਖ ਵੇਖ ਕੇ ਨਾ ਤੇ ਦੂਹ ਦੂਹ ਲੱਤਾ ਬਾਂ ਮਾਰਦੇ ਆ ਮਾਰ ਕੇ ਕਰਕੇ ਛੱਡਿਆ ਮੈਂ ਇਹਨੂੰ ਪਲਵਾਨ ਨੂੰ ਮੈਂ ਆ ਨੰਗਾ ਕੈ ਤਾ ਜੂ ਇਹ ਨੂੰ ਟੱਕਦੇ ਨਜ਼ਰ ਲੱਗ ਜਾਣੀਆਂ ਦੋ ਮਹੀਨਿਆਂ ਦੇ ਵਿੱਚ ਐਡਾ ਬੱਚਾ ਜਿਹੜਾ ਹਣ ਹਣ ਕੇ ਕੋੜੀ ਦੇ ਮਖੇਰ ਨੇ ਬੌਧਾ ਦੇ ਕੋਪੇ ਸਾਰਾ ਕੁਝ ਐਂਡ ਬਣਾ ਜਾਂਦਾ ਏ ਉਦੋਂ ਪਿੱਛੇ ਕੁਝ ਜਿਆਦਾ ਬਣਾਉਂਦੇ ਇਹ ਨੂੰ ਆਖਣਾ ਉਹ ਜਨਾਬ ਵਿਆਹ ਕੀਆ ਜਿਹਦੇ ਘਰ ਕੋੜੀ ਦਮਖੇਰ ਦਾ ਤੇ ਬੌਧਾ ਦੇ ਕੋਪੇ ਨਹੀਂ ਆਏ ਆਖੇ ਕੋਪੇ ਤੇ ਮਖੇਰ ਨੇ ਤੇ ਮੈਂ ਵੇਖਿਆ ਸਾਡੇ ਘਰ ਤੇ ਆਹ ਇਹਨਾਂ ਪਰ ਠੀਕ ਹੁਣ ਬੋਲਦੇ ਵਨਾਂ ਜੋਨੇ ਬੋਤੇ ਨਾ ਪੁੱਤਰ ਲੈਂਦੇ ਬੋਤੇ ਤਾਂ ਆਮ ਹੀ ਹੁੰਦੇ ਘਰਾਂ ਦੇ ਹੁਣ ਨਹੀਂ ਰਹਦਾ ਕੋਈ ਉਦੋਂ ਬੋਤੇ ਪੁੱਤਕਾਂ ਆਉਂਦੇ ਕਿਹੇ ਘਰ ਬਾਵੇਂ ਨਾ ਆਵੇ ਘਰ ਘਰੀ ਪਾਂਪਾਂ ਜੀ ਜੀ ਮੱਝਾ ਹੋਣੀਆਂ ਹਾਂ ਤੇ ਪੱਠੇ ਰੋਕਾ ਪਿੰਡ ਖਾਨੇ ਉਦੋਂ ਬਾਹਰ ਰਹਿ ਜਾਂਦੇ ਕੋੜਗਾ ਦਾ ਚੋਣੀਆਂ ਚੰਦ ਉੱਥੇ ਆਕਰ ਜਾਣਾ ਲੋਕਾਂ ਨੇ ਗਾੜੀ ਛੋਲੇ ਲੈ ਲੈ ਖਲੋਤੇ ਉਹਦਾ ਵੀ ਬਰਾਤ ਕੋੜ ਗਿਆ ਤੇ ਆਈ ਅੱਛਾ ਉਹਨਾਂ ਤੇ ਜੁੱਲੇ ਲਾਦੇ ਨਹੀਂ ਕੇ ਇਹਨੂੰ ਕਰਨਾ ਕੀ ਤੇ ਜਦੋਂ ਫਾਰਗਰ ਤੋਂ ਵਰਤ ਪਹੁੰਚ ਗਈ ਘੋੜੀਆਂ ਨਚਾਲੀਆਂ ਮਿਲਦੀ ਹੋਗੀ ਹਾਂ ਤੇ ਫਿਰ ਖਾਣ ਨੂੰ ਕੀ ਬੰਦੇ ਨੇ ਅੰਡ ਚੀਜ ਆ ਹਾਂ ਖਾਂਦੇ ਚੀਜ ਆ ਘੋੜ ਨੇ ਇੰਪੋਰਟ ਜੜਾ ਨਾ ਘਟ ਕੰਦੇ ਉਦੋਂ ਜੇ ਕਿਤੇ ਚੋਰ ਰਹਿਣ ਨੇ ਨਾ ਆਖਣਾ ਪਰੋਣੇ ਜੋ ਗਏ ਇੰਨੇ ਇੱਕ ਕੰਨ ਤੇ ਬਣਾ ਲੋ ਬਾਕੀ ਗੁੜ ਦੇ ਰਹਿਣ ਲੋ ਖੰਡ ਪੈਸਾਂ ਦੀ ਹੋਣੀ ਗੁੜ ਕਰਦਾ ਹੁੰਦਾ ਗੁੜ ਕਰਦਾ ਤਾਂ ਕਿਉਂ ਖੰਡ ਨੂੰ ਰੀਅਰ ਬੰਦ ਲਿਆ ਨਾ ਸਾਡੇ ਗੁੜ ਚੰਗਾ ਸੀ ਤੇ ਮੇਰਾ ਚੈਨਲ ਚੰਗਦੀ ਰਾਹ ਤੇ ਸਵਾਗਤ ਹੈ ਤੇ ਹਰ ਵਾਰ ਦੀ ਤਰ੍ਹਾਂ ਮੈਂ ਫੇਰ ਆਜਰਾ ਅੱਜ ਆਪਾਂ ਮੇਰੇ ਦਾਦੀ ਜੀ ਨਾਲ ਫੇਰ ਗੱਲਾਂ ਕਰਦੇ ਆਂ ਕਿ ਜੀ ਇਹਨਾਂ ਨਾਲ ਉਹਨੂੰ ਪੁੱਛਦੇ ਆਂ ਵੀ ਪੁਰਾਣੇ ਸਮਿਆਂ ਦਾ ਜੋ ਸਾਡੇ ਪਰਿਵਾਰਾਂ ਚ ਘਰਾਂ ਚ ਕਿੱਦਾਂ ਦਾ ਮਾਹੌਲ ਹੁੰਦਾ ਸੀ ਤੇ ਕਿੱਦਾਂ ਦੀ ਉਹ ਜਿਹੜੇ ਟੋਆ ਟੋਈ ਦੇ ਘਰਾਂ ਦੇ ਸੰਧ ਹੁੰਦੇ ਸੀ ਪੱਠੇ ਜਾਉਣ ਦੇ ਕਿਤੇ ਵਾੜੇ ਜਾਣ ਦੇ ਕਿਤੇ ਰਿਸ਼ਤੇਦਾਰੀਆਂ ਤੇ ਜਾਣ ਦੇ ਉਹ ਕੀ ਸਿਸਟਮ ਹੁੰਦਾ ਸੀ ਜਿਹੜਾ ਸਾਡੇ ਉਹਨਾਂ ਦਾ ਲੋਪ ਹੀ ਹੋ ਗਿਆ ਹੁਣ ਤੇ ਕਾਰਾਂ ਨੇ ਜਗ੍ਹਾ ਮੱਲੀ ਮੋਟਰਸਾਈਕਲ ਆ ਕੇ ਸਲਬ ਮਾਰੋ ਚਲੋ ਉਹਨਾਂ ਦਿਨਾਂ 'ਚ ਕਿਸੇ ਨੇ ਨਸਲੀ ਘੋੜੀ ਰੱਖੀ ਹੋਣੀ ਕਿਸੇ ਕੋ ਟਾਇਰ ਹੋਣੀ ਕਿਸੇ ਕੋ ਦਰਮਿਆਨ ਨਹੀਂ ਹੋਣੀ ਅੱਜ ਉਹ ਗੱਲ ਕਰਦੇ ਆ ਪੱਬੀ ਜੀ ਉਹਨਾਂ ਦਾ ਜੇ ਵੇਖੀ ਘੋੜੀ ਤੇ ਚੜ ਕੇ ਮਰਾਂ ਨੇ ਅਸਹਾ ਸਾਡੇ ਕੋ ਕਿਹੜੀ ਇਹ ਨਸਲ ਦੀ ਘੋੜੀ ਹੁੰਦੀ ਸੀ ਬੱਗੀ ਬੱਗੀ ਨਸਲ ਦੀ ਉਹ ਨਸਲ ਦਾ ਨਹੀਂ ਪਤਾ ਚਿੱਟੀ ਤੇ ਡੱਬੀ ਜੀ ਹੁੰਦੀ ਬੱਗੀ ਨੂੰ ਚਿੱਟੀ ਨੂੰ ਕਹਿੰਦੇ ਆ ਨਾ ਜਦੋਂ ਸਾਡੀ ਚੁੰਨੀ ਹੈ ਤੇ ਲਾਖੀ ਉਹਨੂੰ ਕਹਿੰਦੇ ਸੀ ਤਿੱਜੇ ਨੂੰ ਆ ਜਿਹੜੀ ਰੰਗਦਾਰ ਜੇ ਹੁੰਦੀ ਹੈ ਸਾਹੀਵਾਲ ਕਾਮਰ ਜੀ ਹੁੰਦੀ ਹੈ ਪੋਤਾ ਘੋੜੀ ਸਭ ਦੇ ਰੱਖਿਆ ਪੱਠੇ ਘੜੀਦੇ ਸੀ ਬਾਹਰੋਂ ਅੱਛਾ ਬੋਤਿਆਂ ਦੇ ਫਿਰ ਤੱਪਿਆਂ ਨਾਲ ਅੰਦਰ ਟੁੱਟੜੇ ਤੇ ਪੱਠੇ ਬੋਤੀ ਤੇ ਲਾਈਦੇ ਸੀ ਪੱਠੇ ਜਿਹੜੇ ਉਹ ਬੋਤੀ ਤੇ ਘੋੜੀ ਤੇ ਨਹੀਂ ਲੱਦੇ ਜਿੱਥੇ ਕਿਸੇ ਘੋੜੀ ਤੇ ਕਿਸੇ ਵੀ ਨਹੀਂ ਲੱਦੀ ਘੋੜੀ ਸ਼ੌਂਕ ਦੀ ਤੇ ਉਹ ਇਹਨੇ ਹੁਣ ਤੇ ਪੱਠੇ ਲੱਦਣ ਵਾਸਤੇ ਕਿਹੜਾ ਜਹਾਜ ਬਣਾਇਆ ਉਹਨੂੰ ਕੀ ਕਹਿੰਦੇ 52 ਜਿਆ ਕੀ ਪਤਾ ਨਹੀਂ ਆ ਇਹੋ ਤੰਗੜ ਹੈ ਤੰਗੜ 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 ਬੋਤੀ ਤੇ ਤੰਗੜ ਪਾ ਲੈਣਾ ਉਹਦੇ ਚ ਪੱਠੇ ਲੈ ਜਾਂਦੇ ਹਾਂ ਤੇ ਗੱਡੀ ਦੂਰ ਕਰ ਤੋਂ ਮੁੜ ਕੇ ਥੱਬਿਆ ਨਾ ਸੁੱਟੜੇ ਅੱਛਾ ਫਿਰ ਉਹ ਕੋ ਦੇ ਦੇ ਟੋਕਿਆਂ ਦੇ ਕੁੱਤਰ ਨੇ ਹੱਥ ਨਾਲ ਅੱਛਾ ਚਰੀ ਦੀਆਂ 4 4 ਬੰਦਾ ਕੁੱਤਰੀਆਂ ਸਾਹ ਲੈ ਲੈ ਗਈ ਹਾਂ ਹਾਂ ਹੁਣ ਵੇ ਲੋ ਮਸ਼ੀਨਾਂ ਨਾਲ ਵੀ ਥੱਕ ਜਾਂਦੇ ਨੇ ਇੱਕ ਟਾਈਮ ਮੈਂ ਆਂਦੇ ਸੀ ਟੋਕੇ ਨਹੀਂ ਹੈਗੇ ਤੇ ਹੱਥਾਂ ਨਾਲ ਵੀ ਅੱਡਿਆਂ ਤੇ ਪੱਠੇ ਕੁਤਰ ਦਿੰਦੇ ਇਦਾਂ ਦਾ ਨਾ ਹੀ ਕੁਤਰਦੇ ਆਪਾਂ ਕਾੜੀਆਂ ਵੜਦੇ ਆਪਾਂ ਦਾਤਰਾ ਉਹਨਾਂ ਨੂੰ ਟੋਕੇ ਹੈਗੇ ਸੀ ਟੋਕੇ ਇਹੋ ਹੀ ਜਿਹੜੇ ਜਿਨਿਆਂ ਗੱਡੇ ਹੁੰਦੇ ਆ ਨਾ ਇਹਨੂੰ ਗਾੜੀ ਹੱਥੀ ਲਾਈਦੀ ਅੱਛਾ ਇਹਨੂੰ ਹੁਣ ਨਹੀਂ ਜਿਵੇਂ ਹੱਥੀ ਲਾ ਲਈਦੀ ਗਾੜੀ ਉਦੋਂ ਪਿੱਛੇ ਵੀ ਇਹਨੂੰ ਹੱਥੀ ਲਾਈਦੀ ਸੀ ਹੱਥੀ ਲਾਗੇ ਤੇ ਇਹਦੇ ਨਾਲ ਕੁਤਰੀ ਦੇ ਸੀ ਮੈਂ ਮੈਂ ਪਾਕਿਸਤਾਨ ਤੇ ਵੀ ਵੇਖੇ ਗੇਹਰਾ ਵਾਲੇ ਟੋਕੇ ਆ ਉਹਨਾਂ ਨੂੰ ਬੋਲਦਾਂ ਦੇ ਗਾੜੀ ਜੋ ਕੇ ਉਹ ਗਾੜੀ ਜੋ ਕੇ ਉਤਰਦੇ ਨਾ ਉਹ ਵੀ ਹੈਗੇ ਉਹ ਵਸੜ ਕੇ ਅੱਛਾ ਸਾਡੇ ਆ ਸਕੇ ਜਿਹੜੇ ਅੱਛਾ ਅੱਛਾ ਇਹਨਾਂ ਗਾੜੀ ਤੇ ਉਤਰ ਦਿੰਦੇ ਪਿੱਛੇ ਬੋਤੇ ਨੂੰ ਬਿੰਡੀ ਪਾ ਲੈਣੀ ਅੱਛਾ ਆ ਬੋਤੇ ਨੂੰ ਇੰਜਾ ਬੋਤੇ ਨੂੰ ਬਿੰਡੀ ਪਾ ਕੇ ਨਾ ਤੇ ਉਹਨੂੰ ਜੋ ਲੈਣਾ ਗਾੜੀ ਉਹਦੇ ਨਾਲ ਪੱਠੇ ਉਤਰਨੇ ਬੋਲਦ ਬਣਾ ਜੋਣੇ ਬੋਤੇ ਨੇ ਉਤਰ ਲੈਂਦੇ ਬੋਤੇ ਤਾਂ ਆਮ ਹੀ ਹੁੰਦੇ ਸੀ ਘਰਾਂ ਦੇ ਹੁਣ ਨਹੀਂ ਰਹਦਾ ਕੋਈ ਉਦੋਂ ਬੋਤੇ ਬੋਤੀਆਂ ਆਉਂਦੇ ਸੀ ਕਿਹੇ ਘਰ ਬਾਵੇਂ ਨਾ ਹੋਵੇ ਘਰ ਘਰੀ ਪੰਦਾਂ ਛੇ ਛੇ ਮੱਝਾ ਹੋਣੀਆਂ ਤੇ ਪੱਠੇ ਰੋਕਾ ਪਿੰਡ ਖਾਨੇ ਉਦੋਂ ਬਾਹਰ ਰੈਚਾ ਨਹੀਂ ਹੈਗੀ ਸਭ ਤੋਂ ਪਹਿਲ ਕੈਰੋਂ ਦੇ ਵਿੱਚ ਸਾਡਾ ਇੱਥੇ ਕੱਚਾ ਕੋਠਾ ਹੁੰਦਾ ਅੱਛਾ ਕੱਚੇ ਆ ਬੈਡ ਵਾਲਾ ਜਿੱਥੇ ਘੇਰੇ ਘਰੇ ਬਾਪੂ ਨੇ ਫੁੱਲ ਲਾਏ ਹੋਣੇ ਗਲਾਬ ਦੇ ਆੜਾੜਾ ਫੁੱਲ ਕਿਹੜਿਆ ਉਹਨਾਂ ਅੱਛਾ ਤੇ ਉਹਨਾਂ ਨੂੰ ਪਾਣੀ ਪਾਉਂਦੇ ਰਹਿਣਾ ਤੇ ਕੋ ਕੋਠੇ ਨੂੰ ਪਰੋਲਾ ਫੇਰ-ਫੇਰ ਕੇ ਚਿੱਟਾ ਰਾਂਗਦਾਰ ਕਲੀਰਗਾ ਚਿੱਟਾ ਰੱਖਣਾ ਹੈ ਕਿਤੇ ਚ ਪਰਨਾ ਲੱਤਣ ਦੇ ਨਹੀਂ ਅੱਛਾ ਇੱਥੇ ਆਣ ਕੇ ਰੋਟੀਆਂ ਬਾਹਰੋਂ ਲਿਆਉਣੀਆਂ ਜੇ ਹਾਲ ਜੁੱਤੇ ਹੋਣੇ ਤੇ ਹੁਣ ਤੇ ਪਹਾਲ ਸੋ ਟਰੈਕਟਰਾਂ ਦੀ ਵਾਈਚ ਹੜਾਣ ਉੱਥੇ ਲੱਗੇ ਜਾਂਦੇ ਰਹਾਂ ਮਗਰ ਅੱਛਾ ਤੇ ਜਦੋਂ ਬਾਪਿੰਡੂ ਲਿਆਈਆਂ ਹੀ ਉਦੋਂ ਨਾ ਇੱਥੇ ਆਣ ਕੇ ਨਾ ਘਰੇ ਘਰੇ ਪਰਤੀ ਪਾਈ ਹੁੰਦੀ ਹੈ ਕੋਠੇ ਦੇ ਅੱਛਾ ਉਥੜੇ ਜਾ ਦੇ ਬਿੱਕੇ ਰੋਟੀਆਂ ਖਾ ਲੜੀਆਂ ਗਰਮੀਆਂ ਨਹੀਂ ਦੇ ਸਿਆੜ ਨਹੀਂ ਉੱਥੇ ਰੋਟੀਆਂ ਖਾ ਕੇ ਭਾਂਡੇ ਮਾਣਣੇ ਘਰ ਤੋਂ ਤੇ ਪਿੰਡ ਨੂੰ ਤੁਰੇ ਜਾਣਾ। ਸਭ ਮਰੋਂ ਗੱਡਾ ਲੈ ਕੇ ਘਰ। ਹੈ ਗੱਡੇ ਵਿੱਚ ਦੂਜੇ ਦੇ ਲੱਕੜ ਵਾਲੇ। ਲੱਕੜ ਵਾਲੇ ਗੱਡੇ 'ਚ ਗੱਡਾ ਨਹੀਂ ਹੈਗਾ ਘਾੜ ਦਾ ਤੇ ਬੋਤੀ ਤੇ ਹੈ ਗਈ। ਬੋਤੀ ਵੀ ਕੋੜੀ। ਬੋਤੀ ਗੱਡੇ ਜਾਂਦਾ ਕੰਮ ਕਰ ਦਿੰਦੀ। ਮਰਾਣੇ ਜੇ ਬਰਾਤ ਜਾਣੀ ਤੋਬੂ ਕਿਆ ਦੋ ਮੇਰੇ ਭਰਾ ਦੀ। ਅੱਛਾ ਮੈਨੂੰ ਆਂਦੇ ਆ ਵੀ ਕੋੜੀ ਦੀ ਜਾਣਾ। ਮੈਂ ਮੈਂ ਨਹੀਂ ਚੜਨਾ ਕੋੜੀ ਤੇ। ਇਹ ਕਰੇ ਚੜਨਾ ਕਿ ਬਣੀ ਇਹਦਾ ਪਾਦੀ। ਸਾਰੇ ਵਸਾਰੀ ਜੰਬਰਾ ਤੇ ਇੱਕ ਕੋੜ ਗਿਆ ਤੇ ਜਾੜੀ ਤੂੰ ਭਾਈ ਗਿਆ ਤੇ ਜਾਣਾ ਤੇ ਲੈ ਕੋੜੀਆਂ ਤੇ ਬੈਠੇ ਬਰਾਤ 70 80 ਕੋੜੀਆਂ ਆਉਣੀਆਂ ਅੱਛਾ ਜੈਨੇ ਨੇਕ ਤੇ ਤਾਰੂ ਉਹਨਾਂ ਦੇ ਉੱਤੇ ਕਾਠੀਆਂ ਮਖੇਰ ਨੇ ਕੋੜੀ ਦੇ ਵੱਧ ਤੋਂ ਵੱਧ ਲੋਕਾਂ ਨੇ ਸ਼ਿੰਗਾਰ ਕੇ ਕੋੜੀਆਂ ਖੜੀਆਂ ਜਿਵੇਂ ਮੇਲੇ ਆ ਚੜੀ ਅੱਛਾ ਹਮੋਂ ਨਾ ਕਰਿੰਦਾ ਇਹ ਬੇ ਆਪ ਬਣਾਉਂਦੇ ਰਹੇ ਆ ਮਖੇਰ ਨੇ ਮੈਂ ਉਸ ਲਾਈਆਂ ਦੇ ਨਾਲ ਹੁਣ ਹੁਣ ਕੇ ਕੋੜੀ ਦੇ ਮਖੇਰ ਨੇ ਬੌਧਾ ਦੇ ਕੋਪੇ ਸਾਰਾ ਕੁਝ ਐਂਡ ਬਣਾਇਆ ਹੁੰਦਾ ਓਦੋਂ ਪਿੱਛੇ ਕੁਝ ਜਿਆਦਾ ਬਣਾਉਂਦੇ ਸੀ ਲੋਕ ਆਖਣਾ ਉਹ ਜਨਾਬ ਵਿਆਹ ਕੀਆ ਜਿਹਦੇ ਘਰ ਕੋੜੀ ਦਾ ਮਖੇਰ ਦਾ ਤੇ ਬੌਧਾ ਦੇ ਕੋਪੇ ਨਹੀਂ ਆਇਆ ਆ ਤੇ ਖੋਪੇ ਤੇ ਮਖੇਰ ਨੇ ਮੈਂ ਵੇਖੇ ਆ ਸਾਡੇ ਘਰ ਤੇ ਆ ਵੇਖੇ ਮੈਂ ਤੇ ਆ ਬੜਾ ਤੇ ਸਾਹਮਣੇ ਛੱਡੀ ਮੈਂ ਮੰਮੀ ਨੂੰ ਪੁੱਛਿਆ ਇਹ ਮਹਾ ਆਹ ਕੀ ਚੀਜ਼ ਆ ਫੁੱਲ ਜੇ ਫੰਮਣ ਜੀ ਕਹਿੰਦੇ ਮੌਲ ਨਾਲ ਤੇ ਮਖੇਰ ਨੇ ਮਖੇਰ ਨੇ ਬੜਾ ਲੋਕ ਉਦੋਂ ਛਿੰਗਾਰ ਕੇ ਦੇਖਦੇ ਮੇਲਾ ਲੱਗਣਾ ਵਸਾਕੀ ਦਾ ਆਹ ਨਮਾਉਣ ਖਾਣੇ ਮਸਾਕੀ ਆਹ ਵਸਾਕੀ ਕਰਦੇ ਹਾਂ ਇੱਥੇ ਬਣੇ ਜਨ ਵਾਲਾ ਲੜਾ ਲੱਗਦੇ ਉਦੋਂ ਮਖੇਰ ਨੇ ਬਨ ਕੇ ਜੋਗਾ ਨੂੰ ਲਿਸ਼ਕਾਰ ਰਚਕਾ ਕੇ ਕਰਨਾ ਸਾਪੜ ਮਾਰ ਮਾਰ ਕੇ ਪੂਰੀ ਗਾਟੀ ਮਾਰ ਕੇ ਸਾਪੜਦੀ ਗੱਦੇ ਤੇ ਲਾ ਦੇ ਚਿੱਟੇ ਕਰ ਦੇ ਨੇ ਉਹ ਤਾਂ ਸਾਰੇ ਭਾਈ ਬੋਲਦਾ ਤੇ ਸਰਤੇ ਦੋਹਣਾ ਦੀ ਭਾਈ ਬੜਾ ਚਿਹਰੇ ਹੀ ਕਰਦੇ ਰਹੇ ਦੋ ਬੰਦੇ ਆ ਕੇ ਬਾਈਕ ਲਈ ਆ ਤੇ ਬਰਾਤਾ ਕਹਿੰਦਾ ਕਿੰਨੇ ਦਿਨ ਰਹਿੰਦੀਆਂ ਨੇ ਜਾੜੀ 5 ਦਿਨ 6 ਦਿਨ ਨਹੀਂ ਤੇ 15 ਘੰਟੇ ਮੁਸਕਲ ਹੋ ਜਾਂਦੇ ਹੁਣ ਤੇ 5 ਘੰਟੇ ਮੇਰੇ ਵਿਆਹ ਲਈ ਦੋ ਰਾਤਾਂ ਆ ਕੇ ਦੇ ਬਦੋ ਬਦੀਏ ਕਰਾਤੇ ਰਹੇ ਐਸਾ ਇੱਕ ਰਾਤ ਨਿਕੋੜੀਆਂ ਘਾੜੀਆਂ ਉਠ ਬੋਲਦੇ ਜਿਹੜੇ ਉਹ ਪਿੰਡ ਦੇ ਲੋਕਾਂ ਸਾਹਮਣੇ ਉਹ ਪਿੰਡ ਦੇ ਲੋਕਾਂ ਸਾਹਮਣੀਆਂ ਕਿ ਘਰੋ ਘਰੀ ਲੈ ਜਾਣੀਆਂ ਲੋਕਾਂ ਨੇ ਅੱਗੋਂ ਫੜ ਕੇ ਅੱਛਾ ਉਹਨਾਂ ਨੇ ਉਹਨਾਂ ਨੂੰ ਗਾਣੇ ਚਾਹ ਕੋਲੇ ਚਾਰ ਹੀ ਕਿੰਨਾ ਦਰਮਾਲ ਹੁੰਦਾ ਬੜਾ ਬੜਾ ਲੱਡੂ ਉਹਦੇ ਇਹਦੇ ਕਾਗਜ ਹੋਣੇ ਕੱਟੇ ਉਹਨਾਂ ਤੇ ਲੱਡੂ ਰੱਖ ਦੇਣੇ ਭਰਾ ਅੱਛਾ ਸਾਡੇ ਵਿਆਵਾਂ ਨੂੰ ਥੋੜਾ ਜਿਹਾ ਤਿਰਕਾ ਬਦਲਿਆ ਅਛਾ ਮੈਂ ਆਪ ਵੇਂਦੀ ਰਹੀ ਲੱਡੂਆਂ ਦਾ ਤੇ ਕਈ ਚੇਰੀ ਜਦੋਂ ਮੇਰਾ ਵਿਆਹ ਆ ਨਾ ਮੇਰਾ ਕੇ ਚਹਿਤ ਚ ਹੋਇਆ ਈ ਅਛਾ ਸੁਲਤਾਨਪੁਰ ਦੇ ਸ਼ਹਿਰ 'ਚ ਅਛਾ ਆ ਤੁਹਾਡਾ ਦੇ ਸ਼ਹਿਰ ਸੀ ਨਾ ਸੁਲਤਾਨਪੁਰ ਦੇ ਕਹਿੰਦੇ ਉੱਥੇ ਮੇਰੇ ਵਿਆਹ ਨੂੰ ਬੱਸ ਗਈ ਹੈ ਇੱਕ ਬੱਸ ਤੇ ਇੱਕ ਗੱਡੀ ਤੇ ਉਦੋਂ ਵੀ ਲੋਕਾਂ ਨੇ ਅੱਗੇ ਹੋ ਕੇ ਬੱਸ ਵਾਲੇ ਡਰਾਈਵਰ ਨੂੰ ਵੀ ਬੱਸ ਇੱਧਰ ਲਾਇਆ ਬਰਾ ਦੇਤੇ ਉਤਰਨੀ ਆ ਕੈਂਟਰਾ ਕੈਂਟਰਾ ਅੱਗੇ ਕੋੜ ਗਾਂ ਦਾ ਚੋਣੀਆਂ ਚੰਦ ਉੱਥੇ ਆਕਰ ਜਾਣਾ ਲੋਕਾਂ ਨੇ ਗਾੜੀ ਛੋਲੇ ਲੈ ਲੈ ਖਲੋਤੇ ਉਹਦਾ ਵੀ ਬਰਾਤ ਕੋੜ ਗਿਆ ਤੇ ਆਈ ਅੱਛਾ ਹੁਣ ਤੇ ਚੁੱਲੇ ਲਾਦੇ ਨਹੀਂ ਕਿ ਇਹਨੂੰ ਕਰਨਾ ਕੀ ਤੇ ਜਦੋਂ ਸਾਡੇ ਕੋਲ ਬਰਾਤ ਪਹੁੰਚ ਗਈ ਕੋੜ ਗਿਆ ਨਚਾਲੀਆਂ ਮਿਲਣੀ ਹੋ ਗਈ ਹਾਂ ਤੇ ਫਿਰ ਖਾਣ ਨੂੰ ਕੀ ਦਿੰਦੇ ਖਾਣ ਨੂੰ ਫਿਰ ਜਾਂਦੇ ਆ ਪਕੌੜੇ-ਪਕੂੜੇ ਘੱਟ ਹੁੰਦੇ ਸੀ ਬੂੰਦੀ ਹੁੰਦੀ ਅੱਛਾ ਲੱਡੂ ਵੱਟੇ ਹੁੰਦੇ ਅੱਛਾ ਉਹ ਦੇਣੇ ਚਾਹਣ ਅੱਛਾ ਲੱਡੂ ਤੇ ਬੂੰਦੀ ਦੇਣੀ ਕੋਈ ਪੁੱਜਿਆ ਜਿਹੜਾ ਹੋਣਾ ਉਹਨੇ ਨਾਲ ਪਰਪੀ ਦੇ ਦੀ ਅੱਛਾ ਨਹੀਂ ਤੇ ਜਿਆਦਾ ਲੱਡੂ ਹੀ ਚੱਲਦੇ ਰਹੇ ਅੱਛਾ ਮੁੜ ਕੇ ਸੱਜੇ ਸੱਜੇ ਮੁੜ ਕੇ ਲੋਕ ਮਠਿਆਈਆ ਲੋਕ ਹੈ ਬੱਕਰੇ ਵੱਢਣੇ ਚਾਹੇ ਜਿਆਦਾ ਦਿਨ ਰਹਿਣੀ ਆਖਣਾ ਅੱਜ ਖੰਡ ਤੇ ਕਿਉਂ ਸ਼ੱਕਰ ਤੇ ਕਿਉਂ ਪਾ ਦੋ ਅੱਛਾ ਸ਼ੱਕਰ ਕਿਉਂ ਪਿਆਣੇ ਕਰਦੇ ਵਿੱਚ ਕੋ ਬਾਬਾ ਦੇ ਉਫ ਮਾਉਣਾ ਸ਼ਰਾਬ ਸ਼ਰੂਪ ਪਿੰਦੇ ਹੁੰਦਾ ਵਾਧੂ ਵਾਧੂ ਪਿੰਦੇ ਹੀ ਰਾਤ ਦੇ ਦਰਦੇ ਨਹੀਂ ਮੁੜ ਕੇ ਹੁੰਦਾ ਨਾ ਇਹ ਲੋਕ ਲੱਦੇ ਬੜਾ ਹੀ ਪਿੰਦੇ ਪੁੰਦੇ ਹੀ ਪਰ ਲੜਦੇ ਨਹੀਂ ਅੱਛਾ ਬਜ਼ੁਰਗਾਂ ਤੋਂ ਡਰਦੇ ਹੁੰਦੇ ਨਾ ਲੜਦੇ ਨਹੀਂ ਕੋਈ ਬੋਲਦਾ ਚੱਲਦਾ ਨਹੀਂ ਇੰਨਾ ਜਿੰਨਾ ਹੁਣ ਤੇ ਕਹਿੰਦੇ ਦੀ ਮਤ ਪੈਂਦੀ ਅੱਛਾ ਤੇ ਸਵੇਰੇ ਵੇਖੋ ਜਾਂਦੇ ਆ ਮਿਲੜੀ ਮੁਰੜੀ ਹੋਣੀ ਰਾਤ ਰਹਿਣਾ ਢੋਲ ਕੇ ਆ ਸ਼ਾਨੇ ਰੋਜ਼ ਪੰਜ ਸੱਤ ਦਿਨ ਵਿਆਹ ਹੈ ਪੂਰਾ ਰਚਿਆ ਰ ਵਾੜ ਕੇ ਅੱਡ ਬਚਦੇ ਤੇ ਦਾਦ ਕੇ ਅੱਡ ਅੱਡ ਇਹਨਾਂ ਦੇ ਦੱਸਦੇ ਸਿੱਠਣੀਆਂ ਦੇ ਬਹਿ ਜਾਣਾ ਸਿੱਠਣੀਆਂ ਦੇਣੀਆਂ ਇੱਕ ਦੂਸਰ ਹੋਂਤੇ ਆਉਂਦੀ ਕਿਸ ਨੂੰ ਨਹੀਂ ਮੈਂ ਆਦੀ ਨਾ ਉਹ ਆ ਤੋਂ ਸਿੱਠਣੀਆਂ ਲਖਾਈਆਂ ਸੀ ਉਹਦੇ ਉਹ ਸ਼ਹਿਰ ਕੇ ਕਾਪੀ ਚ ਪਈਆਂ ਮੈਂ ਪਤਾ ਨਹੀਂ ਕਿਤਰੇ ਰੱਖ ਬੈਠਾ ਉਹਦੇ ਮੈਨੂੰ ਪਤਾ ਨਹੀਂ ਕਿਹ ਜਣਾ ਤੇਰੀ ਬਾਤ ਲੈ ਗਿਆ ਬਾਪਣ ਲੈ ਗਿਆ ਕਿ ਪਤਾ ਨਹੀਂ ਕੌਣ ਕੀਤਾ ਦੇ ਬੁੱਛਣੀਆਂ ਇਹ ਬੜੀ ਕਰਦਾ ਜਾਗਦੇਗਾ ਸੁੱਤੇ ਤੇਰੀ ਮਾਂ ਨੂੰ ਲੈ ਕੇ ਕੁੱਤੇ ਕਹੀ ਕੁਝ ਬੋਲਦਾ ਗਾ ਇਹ ਬੰਦੇ ਕੁੜੀ ਨੂੰ ਮੈਨ ਦਿੰਦੇ ਸੀ ਕਿ ਨਹੀਂ ਵੇਖ ਵਿਆਹ ਨਹੀਂ ਨਹੀਂ ਅੱਛਾ ਅੱਬੇ 25 ਸਾਲੀ ਮਕਲਾਵਾ ਦੋ ਸਾਲੀ ਮਕਲਾਵੇ ਦੇਨੇ ਵਿਆਹ ਤੋਂ ਬਾਅਦ ਉਹ ਤੇ ਘੁੱਟ ਜੋ ਕੇ ਪਤਾ ਲੱਗਦਾ ਨਾ ਵੀ ਕੜ ਗਿਆ ਕਿ ਤੂੰ ਜੀ ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਕਿਹੋ ਜੀ ਹੈ ਤੇ ਕੋਈ ਨਾ ਕੋਈ ਵੇਖ ਵਕਾਵਾ ਅੱਛਾ ਕੋਈ ਵੇਦਾ ਨਹੀਂ ਇਹ ਕਾਦੇ ਜੱਜਾ ਬੰਦ ਦਿੰਦੇ ਉਹ ਕਿ ਤਰ੍ਹਾਂ ਬੰਦ ਦਿੰਦੇ ਹੈ ਅੱਛਾ ਉਹ ਜੰਨੀਆਂ ਕੁੜੀਆਂ ਬੰਨ੍ਹਦੀਆਂ ਦੀਆਂ ਅਛਾ ਤੇ ਜੇ ਕਿਸੇ ਨੂੰ ਛਡਾਉਣੀ ਹੋਣੀ ਤੇ ਫਿਰ ਉਹਨੇ ਆ ਬੋਲ ਕੇ ਜਿਵੇਂ ਕੁੜੀਆਂ ਦੇ ਬੋਲ ਕੇ ਬੰਦੜੀ ਚ ਉਹਨੇ ਬੋਲ ਕੇ ਹਾਂ ਕਿ ਤਰ੍ਹਾਂ ਕਾਜ ਕਰਨ ਕਾ ਉਹ ਕਾ ਨੇ ਬੰਦਾ ਘੜਨਾ ਜਨ ਛਡਾਉਣ ਵਾਸਤੇ ਅਛਾ ਉਹਨਾਂ ਚ ਰੋਹ ਲੜਨੀ ਹੀ ਦੇਣਗੇ ਹੰਦੇਗਾ ਅਛਾ ਉਹਦੋ ਜਨ ਬੋਲ ਕੇ ਬੰਨ੍ਹਦੀਆਂ ਸੀ ਕਈਆਂ ਨੇ ਤੇ ਜਿਆਦਾ ਨੇ ਕਰਨਾ ਚੜੀ ਕੁੱਟੀ ਜਨ ਛੁੱਟੀ ਕਹੋ ਸਿੱਧਾ ਇਹ ਬੜਾ ਬੜਾ ਗੋਝੋ ਆ ਬੜਾ ਤੇ ਮਣਕ ਦੱਸੋ ਵੀ ਉਹ ਸਮੇਂ ਚੰਗੇ ਸੀ ਪਿਆਰ ਮੁਹੱਬਤ ਲਈ ਆ ਚੰਗੇ ਆ ਉਹ ਚੰਗੇ ਸੀ ਜਾਂਦੇ ਮਾਮੇ ਮੇਰੇ ਦਾ ਵਿਆਹ ਹਾਂ ਅਸੀਂ ਛੋਟੀਆਂ ਛੋਟੀਆਂ ਉਦੋਂ ਹੋਵਾਂਗੇ 10 12 ਸਾਲਾਂ ਦੀਆਂ ਹਾਂ ਤੇ ਉਹਨੂੰ ਆਂਦਾ ਕੰਜਰਾ ਮੇਰੇ ਕੋਲ ਬਹੁਤ ਇਹਨੂੰ ਸੰਦ ਦੱਸਾਂ ਅੱਛਾ ਆਂਦਾ ਹੈ ਉਥੇ ਜਾ ਕੇ ਗੁੰਗਾ ਨਾ ਹੋਇਆ ਰੇ ਵੀ ਆਕਣ ਕੇ ਜਾਂਦਾ ਚਨਾ ਤੈਨੂੰ ਆਵੇ ਕੋਈ ਨਾ ਅੱਛਾ ਆਂਦਾ ਬਾਪੂ ਦਾਸ ਪਤਾ ਨਾ ਉਹਨੇ ਕੀ ਆਖਿਆ ਚੰਦ ਪ੍ਰਾਗੇ ਆਈ ਜਈਏ ਚੰਦ ਪ੍ਰਾਗੇ ਤਾਰ ਗਿਆ ਨਹੀਂ ਹੋਰ ਕੁਛ ਹੋਣਾ ਨਹੀਂ ਗਿਆ ਤਾਰ ਆਪਣੀ ਛੱਡ ਕੇ ਤੇ ਤੁਹਾਨੂੰ ਲਵਾ ਕਰ ਕੁੜੀਆਂ ਦਾ ਚਿੱਤਰ ਗੜੀਆਂ ਆ ਕੇ ਆਣ ਖੱਤੀਆਂ ਅੱਟੀਆਂ ਗਿਆ ਕੁੜੀਆਂ ਉਦੋਂ ਜੰਨਾਂ ਬਹੁਤ ਕੁੜੀਆਂ ਵੀ ਤਕੜੀਆਂ ਸੀ ਬੰਦਿਆ ਤਕੜੀਆਂ ਸੀ ਕਿਤੇ 100 100 ਕੁੜੀ ਚੰਦ ਹੋਣੀ ਕੱਟੇ ਹਾਂ ਹਾਂ ਸੋ ਸੋ ਕੋਲ ਕਿਤੇ ਚੰਨਿਆਂ ਨੂੰ ਤੇਲ ਲਾ ਲੈਣਾ ਤੇ ਆਖਣਾ ਚੁੱਕ ਪਰੋਣੇ ਆ ਚੰਨਾ ਚੁੱਕ ਅੱਛਾ ਚੰਨਾ ਕਿਥੋਂ ਸਾੜੀ ਚੋ ਚੁੱਕਿਆ ਜਾਵੇ ਸਦਾ ਸ਼ਰਾਰਤਾ ਇੰਨਾ ਕਿਤੇ ਉਦੋਂ ਦੇ ਲੋਕਾਂ ਨੇ ਇੰਨਾ ਮਖੌਲ ਕਰਨਾ ਹੁਣ ਤੇ ਪਰੋਣਿਆਂ ਦੇ ਖਤਮ ਹੋ ਗਿਆ ਸਿਸ ਤੋਂ ਉਹ ਤਾਂ ਉਹ ਮਕੇ ਦੇ ਸਾਇਨ ਚੰਦ ਚੰਤੀ ਖਤਮ ਹੋ ਗਈ ਇਸ ਕੰਨ ਚੰਤੀ ਖਤਮ ਹੋ ਗਈ ਮੈਂ ਜਦੋਂ ਆਉਂਦਾ ਤਾਂ ਇਹ ਨਾਲ ਗੱਲ ਕੀਤੀ ਵੀ ਆਪਾਂ ਆ ਮੈਂ ਇਹ ਪਰਿਵਾਰ ਹੋਣ ਦੇ ਜਾਬ ਵਿੱਚ ਕੋਈ ਆਸਟ੍ਰੇਲੀਆ ਬਹਿ ਗਿਆ ਕੋ ਕੈਨੇਡਾ ਬਹਿ ਗਿਆ ਕੋ ਆਪਾਂ ਕੱਲੇ ਕੱਲੇ ਉਹ ਵੀ ਕੱਲੇ ਜਿਹੜੇ ਉੱਥੇ ਆ ਹਾਂ ਤੇ ਆਪਾਂ ਵੀ ਕੱਲੇ ਆਪਾਂ ਵੀ ਕੱਲੇ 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 ਬੈਠੇ ਆ ਕਦੋਂ ਕਿਤੇ ਵਿਆਹ ਚ ਵਾਰਾ ਹੁੰਦਾ ਤੇ ਸਾਰਾ ਮੈਣ ਇਕੱਠਾ ਹੋਈਦਾ ਵਿਆਹ ਚ ਵਾਰਾ ਜਿਹੜੀ ਤੁਸੀਂ ਗੱਲ ਦੱਸੀ ਆ ਮੈਨੂੰ ਆ ਰੌਣਕਾਂ ਲਈ ਇਹ ਥੋੜਾ ਹੁੰਦੀ ਆ ਨਾ ਨਾ ਇਹ ਗੱਲ ਤੇ ਆਪਾਂ ਘੋੜੀ ਤੋਂ ਸ਼ੁਰੂ ਕੀਤੀ ਸੀ ਇਹ ਨਹੀਂ ਇਹ ਨਹੀਂ ਇਹ ਘੋੜੀਆਂ ਰੱਖਦੇ ਹੀ ਪਿੰਡਾਂ ਚ ਜਦੋਂ ਉਹ ਵੇਖੀਤੋਂ ਅੱਗੇ ਜਾਂਦੇ ਮੇੜ ਸੱਦਣਾ ਦੋ-ਦੋ ਦਿਨ ਗਾਉਂਦਿਆਂ ਪੰਜ-ਪੰਜ ਦਿਨ ਗਾਉਂ ਗਾਉਣਾ ਸੱਤ-ਸੱਤ ਦਿਨ ਪਾਉਣਾ ਆਹੋ ਗੋੜ ਵੰਡਣੇ ਰੂੜ ਗਾੜੀ ਅੜੀਆਂ ਕੋਤੇ ਦੋ-ਦੋ ਤਿੰਨ-ਤਿੰਨ ਟੋਕਰੇ ਭਰਨੇ ਵੀ ਵਿਆਹ ਆਪਾਂ ਗੋੜ ਵੰਡਣ ਤੇ ਹੁਣ ਮੇਰੇ ਸੰਭਾਲ ਦੇ ਵਿੱਚ ਨਾ ਅਸੀਂ ਕਵਿੰਟਰਾਂ ਨਾਲ ਗੁੜ ਕਰ ਰੱਖਤੇ ਰਹ ਅੱਛਾ ਗੁਰਦੀ ਚਾਹ ਪੀਣੀ ਜੇ ਇਹ ਪ੍ਰੋਹਣੇ ਆਉਣਾ ਤੇ ਇੰਨੀ ਕ ਖੰਡ ਲੁਕਾ ਕੇ ਰੱਖ ਚੱਟੜ ਉਦੋਂ ਖੰਡ ਦੀ ਬਣਾਉਣੀ ਖੰਡ ਦੀ ਚਾਹ ਪੀਣੀ ਜਾਂਦੇ ਬਜ਼ੁਰਗਾ ਸਾਹਮਣੇ ਹੱਥ ਤੱਕ ਸਮਝਦੇ ਦੇ ਵੀ ਜੇ ਪਤਾ ਲੱਗ ਗਿਆ ਕਿ ਸਾਰੇ ਲੋਕ ਆਂਦੇ ਨੇ ਖੰਡ ਚੀਜ ਹੈ ਖੰਡ ਚੀਜ ਹੈ ਗੋੜ ਨੇ ਗੋੜ ਜਿਹੜਾ ਨਾ ਘਟ ਖਾਂਦੇ ਉਦੋਂ ਦੇਖ ਤੇ ਚੋਰ ਰਿੰਨੇ ਨਾ ਆਖਣਾ ਪਰੋਣੇ ਜੋ ਗਏ ਇੰਨੇ ਕ ਕੰਨ ਤੇ ਬਣਾ ਲੋ ਬਾਕੀ ਗੁੜ ਦੇ ਰਿੰਨ ਲੋ ਖੰਡ ਪੈਸਿਆਂ ਦੀ ਹੋਣੀ ਗੁੜ ਕਰਦਾ ਹੁੰਦਾ ਗੁੜ ਕਰਦਾ ਤਾਂ ਹੀ ਉਹ ਖੰਡ ਨੂੰ ਰੀਅਰ ਬੰਦ ਲਿਆ ਨਾ ਸਾਡੇ ਗੁੜ ਚੰਗਾ ਹੀ ਕਰਦੋ ਹੁਣ ਆ ਕੇ ਲੋਕਾਂ ਨੂੰ ਪਤਾ ਲੱਗਾ 100 ਸਾਲ ਬਾਅਦ ਇੰਨੇ ਕ ਨਾ ਚੋਲ ਧਰੇ ਜਰਦਾ ਬਣਾਇਆ ਤੇ ਮੈਂ ਚਾਚੇ ਤੇਰੇ ਨੂੰ ਮੈਂ ਕਿਹਾ ਥੋੜਾ ਬਾ ਤੁਸੀਂ ਚੋਲ ਮਿੱਠੇ ਖਾ ਲਓ ਆਂਦਾ ਪਰੋਣਾ ਭੈਣ ਦੀ ਟਾਂਗ ਤੇ ਬੜੇ ਜਾ ਕੇ ਮੈਂ ਤੇ ਪਹਿਲਾ ਗਾ ਤੇ ਮੈਂ ਹਾ ਜਿਹੜਾਗਾ ਤੂੰ ਖਾ ਲੈਣਾ ਤੇ ਪਰੋੜੇ ਨੂੰ ਮੈਂ ਅਗਰ ਦੇ ਦੇਣਾ ਆਂਦਾ ਉਹਨੂੰ ਗੁੜ ਤੇ ਬੱਟਣ ਕੇ ਗਾੜੀ ਉਹ ਖਾਣ ਦੇ ਮਾਂ ਦੀ ਆਂਦੀ ਹੈ ਚੋਲ ਬਣਾਏ ਕਿੱਧਰ ਚਲ ਗਏ ਮੈਂ ਕਿਹਾ ਚੋਲ ਖਾਦੇ ਗਏ ਆਂਦੀ ਉਹਦੋਂ ਇੱਕੇ ਥਾ ਤਰ ਲੀਨੋਂ ਮੈਂ ਕਹ ਚੱਲ ਮੈਂ ਕਹ ਥੋੜੀ ਗਾਂਢ ਹੈਗੀ ਹੁੰਦੀ ਇੱਕ ਬਣਾ ਦਿੰਦੇ ਚੋਲਾ ਜੇ ਦੇਸੀ ਕੋਈ ਸਪੈਸ਼ਲ ਪਾਉਣਾ ਸਰ ਉਦੋਂ ਪਤਾ ਹੀ ਨਹੀਂ ਹਟੀ ਦੇ ਦਾ ਕਿਸੇ ਨੂੰ ਵੀ ਨਹੀਂ ਪਤਾ ਟੀ ਦੇ ਕੋ ਦਾ ਕਿਤੇ ਮਣਾ ਨਾ ਘੋੜ ਹ ਸਾਡੇ ਘਰ ਨਾ ਪਿੱਤਰ ਡੀਆਂ ਢੋਣੀਆਂ ਨਹੀਂ ਹੁੰਦੀਆਂ ਵੀ ਚੋਕਾ ਲੀ ਕਰਾਈਆਂ 20 20 ਦੀ ਦੀ ਗਲੋਡੀਆਂ ਹੁਣ ਆ ਕੇ ਭਾਂਡੇ ਵਿੱਚ ਆ ਤੇ ਮੈਂ ਵੇਚ ਗਣਗਾ ਉਹ ਢੋਣੀ ਜੇ ਨਾਨਾ ਕੋਲ ਲੱਬੜਾ ਤੇ ਢੋਣੀ ਨੂੰ ਪਰਣਾ ਸ਼ੁਰੂ ਕਰ ਦੇਦਾ ਅਤੜਾ ਇਹਦੇ ਚ ਪਾਈ ਜਾ ਤੇਦੇ ਚੋਂ ਕੱਢ ਲਿਆ ਕਰਾਂਗੇ ਵੇਚਦੇ ਘਾਟ 2 ਰੁਪਏ ਕਿਲੋ 1.5 ਰੁਪਏ ਕਿਲੋ ਕਿੰਨੇ ਹੋ ਹੁੰਦਾ ਰੁਪਏ ਵੀ ਕਿੱਥੇ ਪੰਦਾ ਸੀ ਅੱਜ ਤੇ ਬਾਸ ਰੁਪਏ ਉਦੋਂ 2 ਕਿਲੋ ਕਿਉ ਉਹਨੂੰ ਮਾਜੜੇ ਚ ਦਿੱਤਾ ਸੀ ਪੀ ਤੂੰ ਮੁੰਡਿਆ ਕਾ ਮਾਜੜਾ ਦੇ ਹੀ ਖਵਾਉਂਦੇ ਹੁੰਦੇ ਮੈਨੂੰ ਨਹੀਂ ਪਤਾ ਇਹ ਮੈਂ ਪਹਿਲੇ ਨਹੀਂ ਪਤਾ ਜਦੋਂ ਵਿਆਹ ਤੋਂ ਪਹਿਲਾਂ ਨਾ ਕਿਸੇ ਦੇ ਘਰ ਸ�िया ਸੋਦਰਿਆਂ ਦੇ ਚਾਹੇ ਲਾਗੇ ਬੰਦੇ ਲੋਕਾਂ ਮਾਂ ਜੜੇ ਖਾਉਣੇ ਮਾਂ ਜੜਾ ਹਾਂ ਇਹ ਹੁੰਦਾ ਏ ਰੋਟੀ ਬਣਾਉਣੀ ਸਾਰੇ ਰੱਬਰ ਨੂੰ ਘੁਮਾਉਣੀ ਅੱਛਾ ਵਿਆਹ ਦੇ ਰੋਟੀ ਘੱਟਿਆ ਦੇ ਅੱਛਾ ਪਰ ਕਿ ਤੇਰੇ ਵਾਲੇ ਆ ਪਰਸੋਂ ਮੇਰੇ ਹਲੇ بیوی ਦੇ ਨਾਲ ਗੋ ਰੋਕਾ ਕਰੂ ਕਰੀ ਰੋਟੀ ਐ ਤਰ੍ਹਾਂ ਖਾਉਂਦੇ ਰਹਿਣਾ ਤੇ ਮਾਂ ਜੀਆਂ ਦੀ ਵੀ ਆਪਾਂ ਇਸ ਤਰ੍ਹਾਂ ਕਰੀਏ ਇੰਨਾ ਦੰਦਾ ਕਰਨ ਨੂੰ 2 ਕਿਲੋ ਮੰਦੇ ਨੂੰ ਪਿਓ ਦਿੰਨੇ ਆ ਕਾਵੇ ਪੀਵੇ ਤੇ ਰੋਟੀ ਬੀ ਸਬਜ਼ੀਆਂ ਦੋ ਬਣਾ ਆਹ ਹਾਂ ਤੇ ਚੋਲ ਬਣਾ ਲਾ ਤੇ ਉਹਨਾਂ ਦੇ ਘਰ ਰੋਟੀ ਦੀ ਆਈਏ ਆਪਾਂ ਨਾ ਉਹਦਾ ਦੋ ਤਿੰਨ ਸੌਤੀਆਂ ਬਣਾਈਆਂ ਉਦੋਂ ਮੈਂ ਪਹਿਲੀ ਵਾਰਾਂ ਪਕੌੜਿਆਂ ਦੀ ਸਬਜ਼ੀ ਕੱਢ ਕੇ ਨਾ ਬਣਾ ਕੇ ਖੜੀ ਤੇ ਉਹ ਆਖਣੇ ਬਣੀ ਕਿਤਰਾ ਮੈਂ ਕਿਹਾ ਬਣੀ ਦੇ ਹੱਥਾਂ ਨਾਲ ਹੀ ਆਂਦੇ ਵੀ ਖਾਦੀ ਪੈਦੀ ਮੈਨੂੰ ਸਾਨੂੰ ਪਤਾ ਨਹੀਂ ਮੈਂ ਤੁਹਾਂ ਪਹਿਲੀ ਵਾਰ ਮੈਂ ਇਹਦੇ ਕਈ ਵਾਰਾਂ ਬਣਾਈ ਆ ਤਾਂ ਨੋ ਸਿਰਫ ਸ਼ਹਿਰ ਦਾ ਕਰਕੇ ਤੁਸੀਂ ਸ਼ਹਿਰ ਦਾ ਕਰਕੇ ਜਦੋਂ ਕੋਈ ਨਾ ਸੱਗੀ ਦਿਸਣੀ ਤੇ ਦੋ ਪਕੌੜੇ ਕੱਢ ਕੇ ਤੇ ਉਹਦੀ ਸੱਗੀ ਰੰਗ ਆਖਣਾ ਛੇਤੀ ਹੋ ਜਾਂਦੀ ਬੀਰੀਆਂ ਦੇ ਅਛੇ ਵਾਲੇ ਆਮ ਹੀ ਹੁੰਦੇ ਸੀ ਕਰਾਜ ਕਰਾਜ ਹਾਂਜੀ ਤੇ ਹੋ ਉਹ ਕੋਈ ਵੀ ਤਗੜੇ ਹੋ ਤੁਹਾਡੀ 86 ਸਾਲ ਦੀ ਉਮਰ ਤੇ ਤੁਸੀਂ ਜਿੰਨੇ ਤਗੜੇ ਜੀ ਉਹਨੇ ਸੀ 40 ਸਾਲ ਦੀ ਉਮਰ ਚ ਨਹੀਂ ਤਗੜੇ ਨਹੀਂ ਹੈਗੇ ਹੈ ਨਹੀਂ ਹੈ ਇਹ تیر ਮਾਰ ਲੈਣਗੇ ਗਾਂ ਨਸਲਾਂ ਪਲਵਾਰ ਵੱਧ ਜਰ ਗਿਆ ਨਹੀਂ ਬਣ ਨਹੀਂ ਬਣ ਖਰਾਕ ਹੋ ਤੇ ਬਣਨੇ ਚੰਦਾ ਜਿਸ ਬੰਦੇ ਦੀ ਖਰਾਕ ਨਹੀਂ ਮੈਂ ਤਾਂ ਕਹਿੰਦਾ ਮੁੰਡੇ ਨਾਲੋਂ ਵੀ ਜ਼ਿਆਦਾ ਕੁੜੀ ਨੂੰ ਖਰਾਕ ਚਾਹੀਦੀ ਆ ਕੁੜੀ ਨੂੰ ਵੀ ਚਾਹੀਦੀ ਤੇ ਮੁੰਡਿਆਂ ਨੂੰ ਵੀ ਚਾਹੀਦੀ ਹੁਣ ਜਿੰਨੇ ਦਿਲਬਾਗ ਸਾਡੇ ਨੇ ਖਰਾਕ ਖਾਦੀ ਇਹ ਘਰ ਚ ਕਿਸੇ ਨੇ ਖਾਦੀ ਤੇ ਜਿਉ ਡਾਕਟਰ ਨੇ ਦੱਸਿਆ ਨੂੰ ਕੁਛ ਨਾ ਦਿਓ ਗਿਰੀਆਂ ਦਿਓ ਗਰਮੀਆਂ ਘੋੜ ਘੋੜ ਕੇ ਮੁਰਮੁਰ ਦੋ ਦੋ ਮੋਟਾ ਪਾ ਕੇ ਘੋੜ ਘੋੜ ਕੇ ਪਿਉੜੀਆਂ ਸਿਆਲ ਉਹਨੇ ਮਮੇ ਕਾਈ ਜਾਣੀਆਂ ਉਹਦੀ ਸਿਹਤ ਵੀ ਤਗੜੀ ਆ ਤੇ ਐਨੀ ਐਨੀ ਮੱਖਣੀ ਰੱਖ ਲੈਣੀ ਰੋਟੀ ਤੇ ਇੱਕ ਬੰਦੇ ਨੂੰ ਵਗਦੀ ਜਾਣੀ ਦੂਸਰੇ ਬੰਦੇ ਉਹਨੇ ਚੀਮਚਾ ਨਾ ਖਾਈ ਜਾਣੀ ਕੋਈ ਐਹੋ ਜੀ ਗੱਲ ਨਹੀਂ ਵੀ ਇਹਦੇ ਚ ਖੰਡ ਪਾਉਣੀ ਇਹਦੇ ਚ ਘਿਓ ਪਾਉਣਾ ਘਿਓ ਉਹਨੇ ਐਨੀ ਮੱਖਣੀ ਖਾਦੀ ਤੇ ਗਿਰੀਆਂ ਖਾਧੀਆਂ ਤੇ ਹੱਡੀ ਉਹਦੇ ਇਸੇ ਤਰ੍ਹਾਂ ਹੀ ਆ ਇਹਦੇ ਤੋਂ ਜਿੰਨਾ ਨੂੰ ਵਾਲ ਪੈਂਦਾ ਹੀ ਨਾ ਨਹੀਂ ਤੇ ਉਹ ਗੱਲ ਨਹੀਂ ਕਰਦਾ ਹਾਂ ਮੈਂ ਖੜਤਾ ਰਿਹਾ ਥੋਕਰ ਉਹਨੋਂ ਸਕੂਲ ਹਾਂ ਤੇ ਬੜਾ ਫਰਕ ਪੈ ਗਿਆ ਕਾਦੀ ਤੇ ਗਾੜੀ ਉਹਦੇ ਮੁੰਡਿਆਂ ਨੂੰ ਖਰਾਕ ਮਿਲੀ ਜਾਂਦਾ ਹਾਂ ਤੇ ਜੇ ਤੂੰ ਜਵਾਨ ਵੇਖੇ ਵੀ 15 ਸਾਲਾਂ ਦੀ ਉਮਰ 'ਚ ਇੱਡਾ ਬੱਚਾ ਹੋ ਸਕਦਾ ਨਹੀਂ ਇਹ ਬਾਹਰ ਦਾ এনਵਾਇਰਨਮੈਂਟ ਆ ਨਾ ਵਾਤਾਵਰਨ ਦਾ ਜਾਂ ਉਧਰ ਦਾ ਪਾਣ ਪਾਣੀ ਆ ਉਧਰ ਦੀ ਖਰਾਕ ਉਹ ਬੱਚੇ ਪਰ ਰੋਜ਼ਾਨਾ ਖਾਣਾ ਚੰਗਾ ਹੁੰਦਾ ਕਹਿੰਦਾ ਤੇ ਨਾ ਮਹੀਨੇ ਦਾ ਬੱਚਾ ਸਾਡੇ ਤੇ ਨਾ ਹਾਲਾਤ ਦੇ ਬੱਚੇ ਦਾ ਲੱਗਦਾ ਪੈਂਦਾ ਹਾਂ ਤੇ ਉਹਦੀ ਲੱਤ ਜਿੰਨੀ ਆਈ ਮੈਂ ਰਾਤੀ ਨਾਲ ਨੰਨੇ ਨੰਗਾ ਪਾਇਆ ਸੀ ਲੱਤਾ ਮਾਰਨ ਦੇ ਉੱਤੇ ਨਾ ਡੋਰ ਜੀ ਮੰਗੂ ਨਾ ਕੋਈ ਲੈ ਖਡਾਉਣੇ ਤੇ ਤੋਂ ਬੱਧਾ ਵਾ ਤੇ ਉਹਨਾਂ ਨੂੰ ਵੇਖ ਵੇਖ ਕੇ ਨਾ ਤੇ ਦੂਹ ਦੂ ਲੱਤਾ ਬਾਵਾ ਮਾਰਦੇ ਆ ਮਾਰ ਤੇ ਕਰਕੇ ਛੱਡਿਆ ਮੈਂ ਇਹਨੂੰ ਪਲਵਾਨ ਨੂੰ ਮੈਂ ਨੰਗਾ ਕੀਤਾ ਜੂ ਇਹਨੂੰ ਟੱਕ ਦੇ ਨਜ਼ਰ ਲੱਗ ਜਾਣੀ ਆ 2 ਮਹੀਨਿਆਂ ਦੇ ਵਿੱਚ ਐਡਾ ਬੱਚਾ ਜਿਹੜਾ ਬਹੁਤ ਜਵਾਨ ਆ ਸਾਡੇ ਰਿਸ਼ਤੇਦਾਰੀ ਵੀ ਤਾਂ ਦੋ ਬੱਚੇ ਮੈਂ ਵੇਖਿਆ ਤੇ ਸਾਾਲਕ ਤੇ ਉਹ ਦੇ ਦੇ ਜਦੇ ਗਿਆ ਮੈਂ ਕਹਿੰਦਾ ਐਡੇ ਐਡੇ ਬੱਚੇ ਸਾਡੇ ਇੱਥੇ ਤਿੰਨ ਦੰਦ ਚਾਹ ਤੋ ਸਾਡਾ ਲੈ ਲੇਂਗੇ ਸਾਲਾਂ ਦੇ ਨਹੀਂ ਤੇ ਇਹਦੀ ਕੁੜੀ ਹੁਣ ਉਹਦੇ ਕੋਲ ਲੱਗਣੀ ਐ ਐਵੇਂ ਗਿੱਠ ਜੇ ਨਹੀਂ ਅਰੇ ਉਹਦਾ ਪਾਗਲ ਬਲਾਵ ਨੂੰ ਖਤਮ ਕਰਦਾ ਵਾ ਮੈਂ ਤੋ ਇਹ ਦੱਸੋ ਵੀ ਤੁਸੀਂ ਵੀ ਕੋੜੀ ਦੇ ਚੜਦੇ ਰਹੇ ਜੇ ਉੱਠਾ ਕਹਿੰਦੇ ਆ ਜਦੋਂ ਇੱਕ ਵਾਰ ਇੱਕੇ ਵਾਰ ਇੱਕੇ ਵਾਰ ਇੱਕ ਵਾਰ ਇਹ ਕਰਾਈ ਬੋਤੇ ਤੇ ਚੜੀ ਅੱਛਾ ਇੱਕ ਵਾਰ ਹੀ ਕੋੜੀ ਦੀ ਛੜੀ ਤੇ ਫਿਰ ਜਦੋਂ ਦਰਬਾਰ ਸਾਹਿਬ ਦਰਸ਼ਨ ਕਰਨ ਜਾਣ ਜਾਇ ਤੁਰ ਕੇ ਹੀ ਤੁਰਕੇ ਮੇ ਤੁਰਕੇ ਮਾਂ ਦੀ ਸਾੜੀ ਤੇ ਬਾਪੂ ਕਾ ਦਾ ਤੁਰਕੇ ਜਾਂਦੇ ਰਹੇ ਮੈਂ ਤੇ ਆਪਣੇ ਟ੍ਰੇਨ ਹੈਗੀ ਇੱਥੋਂ ਤੇ ਟ੍ਰੇਨ ਤੇ ਇਹ ਟ੍ਰੇਨ ਤੇ ਜਾਂਦੇ ਸੀ ਪਰ ਉਹ ਮਾਂ ਦੀ ਸਾੜੀ ਨੇ ਸੁੱਕ ਗਈ ਅੱਛਾ ਵੀ ਮੈਂ ਮੱਛਿਆ ਤੁਰਕੇ ਜਾਣੀਆਂ ਜਿੰਨਾ ਚਿਰ ਮੇਰੀ ਜ਼ਿੰਦਗੀ ਉਹਦੇ ਪਿੰਡਾਂ 'ਚ ਲੋਕ ਤੁਰਕੇ ਜਾਂਦੇ ਪਰ ਆਪਾਂ ਤੁਰਕੇ ਤਾਂ ਨਹੀਂ ਗਿਆ ਵੀ ਆਪਣੇ ਟ੍ਰੇਨ ਹੈਗੀ ਇੱਥੇ ਸਾਰਾ ਸਾਰ ਅੱਧੇ ਓ ਜਿਆਦਾ ਪਿੰਡ ਤੁਰਕੇ ਜਾਂਦਾ ਜੇ ਵਾਸਤੇ ਗੱਡੀ ਤੇ ਚੜ ਗਏ ਟ੍ਰੇਨ ਤੇ ਤੇ ਕਿਸੇ ਟਿਕਟ ਨਹੀਂ ਲਈ ਹਾਂ ਉੱਥੇ ਜਾ ਕੇ ਝੰਡੋ ਗਈ ਸਕੀਰਿਆ ਕੋਲ ਦੁਕਾਨੇ ਛਾਪਾ ਬਤਾਉਣਾ ਪਾਗਲ ਲਾ ਲੈਂਦੇ ਤੇ ਪੱਗਾ ਕੋਤੀ ਨਾ ਮੋੜੇ ਤੇ ਰਹਿੰਦੇ ਜੀ ਮੈਂ ਕਹਿ ਬੈਠਾ ਮੇਰਾ ਹੌਲਦਾਰ ਸੀ ਉਹਦੇ ਉਹ ਕਹਿੰਦਾ ਸਾਡੀ ਗੱਲ ਪੜਾਈ ਆ ਹਾਂ ਹਾਂ ਚਲੋ ਕੋਈ ਗੱਲ ਨਹੀਂ ਤੇ ਕੀ ਰਹਿ ਗਾ ਬੜਾ ਚੈਰ ਲੈਂਦੀਆਂ ਰਹੀਆਂ ਥੋਤੀ ਰੱਖ ਕੇ ਨਾ ਮੋੜੇ ਤੇ ਕਿਸੇ ਨਾ ਟ੍ਰੇਨ ਤੇ ਚੜਨਾ ਉਹਨੇ ਮਗਰ ਛਾਫਾ ਮਾਰ ਕੇ ਥੋਤੀ ਚੱਲੇ ਐ ਹੋ ਜ ਮੌਤ ਸੀ ਉਹਦਾ ਵਧੀਆ ਵਾ ਇਹ ਆ ਵੀ ਉਹ ਸਾਡੀ ਗੱਲਾਂ ਸੁਣ ਕੇ ਤੇ ਮੈਨੂੰ ਲੱਗਦਾ ਵੀ ਉਹ ਜਮਾਨੇ 'ਚ ਵਾਪਸ ਚਲ ਜene ਚਾਹੀਦਾ ਫੇਰ ਮੈਨੂੰ ਵੀ ਉਹ ਜਮਾਨਾ ਬਹੁਤ ਵਧੀਆ ਲੱਗਦਾ ਕਿਤੇ ਚੰਦ ਤੇ ਮੋਹ ਸਾਡੀ ਕਿੰਨੀ ਪੱਤੀ ਸੀ ਚੰਡੇ ਕਹਿੰਦਾ ਕਿੱਥੇ ਕਰਤੀ ਜਦੋਂ ਆਖਰਾ ਹੁਣ ਵਹੀ ਨਿਕਲ ਗਿਆ ਕਰੋ ਤੂੰ ਸਾਡੀ ਘਰਗੇ ਪਿੱਕੇ ਆ ਜਾਣਾ ਉੱਥੇ ਗੱਲਾਂ ਬਾਤਾਂ ਮਾਰ ਕੇ ਕੋ ਸਾਡੇ ਘਰ ਰੌਣਕ ਲੱਗੀ ਰਹਿਣੀ ਟਾਈਮ ਵੇਖਣਾ ਵੀ 12 ਵੱਜ ਗਿਆ ਜਦੋਂ ਆ ਟ੍ਰੇਨ 12 ਵਜ ਦੀ ਨੰਗਣੀ ਨਾ ਉਹਦੋਂ ਅਹੀਂ ਕੁੰਡਾ ਮਾਰ ਲੜਾ ਬਾਅਦ ਪੀ ਬਾਪੂ ਨੇ ਆਉਣਾ ਚਾਹ ਲੈ ਅੱਛਾ ਚਾਹ ਬਣਾ ਕੇ ਤੇ ਚੁੱਲ੍ਹੇ ਗਾੜੀ ਬੋਲ ਰੱਖ ਦੇਣਾ ਉਹਨੇ ਜਾਣਾ ਫੜਿਆ ਦੋਸਤ ਬਾਰਸੀਓ ਜੀ ਦੋਸਤ ਤੇ ਇਹ ਅੱਜ ਦੀ ਵੀਡੀਓ ਨਾਲ ਮੇਰੀ ਗੱਲਬਾਤ ਔਰ ਇਹ ਹੀ ਮੇਰਾ ਅੱਜ ਦਾ ਵਲੌਗ ਜਿਹਦੇ ਵਿੱਚ ਉਹਨਾਂ ਨੇ ਬੜੀਆਂ ਸੋਹਣੀਆਂ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਬਾਤਾਂ ਕੀਤੀਆਂ ਔਰ ਬੀਤੇ ਵਕਤ ਨੂੰ ਯਾਦ ਕੀਤਾ ਉਹਨਾਂ ਲੋਕਾਂ ਨੂੰ ਯਾਦ ਕੀਤਾ ਉੰਨਾ ਨੇ ਸਮਾਜ ਨੂੰ ਸਿਰਜਿਆ ਸੀ ਤੇ ਬੜੇ ਸੋਹਣੇ ਆਪਦੇ ਰਸਮੋ ਰਿਵਾਜ ਤੇ ਪਰਿਵਾਰਾਂ ਦੇ ਵਿੱਚ ਇੱਕ ਸਾਜੇ ਸੂਤਰ ਨੂੰ ਬਰੋਗ ਕੇ ਰੱਖਿਆ ਸੀ ਤੇ ਮੇਰੇ ਪਿੱਛੇ ਕਿਉਂਕਿ ਸਾਡੇ ਨਾਲ ਹੀ ਗੁਰਦੁਆਰਾ ਸਾਹਿਬ ਆ ਤੇ ਉੱਥੇ ਅੱਜ ਸਾਡੇ ਸੰਤ ਸੀ ਉਹਨਾਂ ਦੀ ਵਰਸੀ ਆ ਬਾਬਾ ਬਸਤਾ ਸਿੰਘ ਜੀ ਉਹਨਾਂ ਦੀ ਉੱਥੇ ਗੁਰੂ ਸਾਹਿਬ ਦੇ ਪਾਠ ਰੱਖੇ ਨੇ ਅਖੰਡ ਪਾਠ ਉਹਨਾਂ ਦੀ ਬਾਜਵੀ ਵਿੱਚ ਆ ਰਹੀ ਆ ਇਹ ਕਰਕੇ ਥੋੜਾ ਜਿਹਾ ਵੇ ਹੋ ਸਕਦਾ ਕੋਈ ਗੱਲ ਸਮਝਣ ਚ ਦੇਰ ਲੱਗੇ ਚਲੋ ਇਹ ਸਾਰਾ ਕੁਝ ਨਾਲ ਨਾਲ ਹੀ ਚੱਲਦਾ ਰਹਿੰਦਾ ਤੇ ਇਸੇ ਨਾਲ ਹੀ ਮੈਂ ਅੱਜ ਦਾ ਬਲੌਗ ਕਰਦਾ ਸਮਾਪਤ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜਰੂਰ ਕਰਦੇ ਰਹੋ ਤਾਂ ਕਿ ਮੈਂ ਤੁਹਾਡੇ ਨਾਲ ਪਿਆਰੀਆਂ ਪਿਆਰੀਆਂ ਸਾਂਝਾਂ ਪਾਉਦਾ ਰਹਿ ਸਕਾਂ ਮੈਂ ਤੁਹਾਡਾ ਆਪਣਾ ਕੀਪ ਕਰਦਾ ਪੰਨੂ ਜਿਉਂਦੇ ਰਹੋ ਹੱਸਦੇ ਰਹੋ ਹੱਸਦੇ ਰਹੋ